ਜਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਉਹ ਪੱਖ ਦੀਆਂ ਗੱਲਾਂ ਕਰਨ ਲੱਗਿਆ ਕਦੋਂ ਉਹ ਖਾਲਸਾਣ ਦੀਆਂ ਗੱਲਾਂ ਕਰਨ ਲੱਗਾ ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਅੰਕਲ ਜੀ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅੰਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜੇ ਮੈਂ ਆਪਾਂ ਜਾਣਦੇ ਆ ਕਿ ਲੋਕ ਸਭਾ ਇਲੈਕਸ਼ਨਾਂ ਦੇ ਚੋਣ ਪ੍ਰਚਾਰ ਦੌਰਾਨ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਵੱਲੋਂ ਕਾਂਗਰਸ ਪਾਰਟੀ ਦਾ ਚੋਣ ਪ੍ਰਚਾਰ ਕੀਤਾ ਗਿਆ ਜਿਸ ਬਾਰੇ ਦੋਸਤੋ ਸਿਮਰਨਜੀਤ ਸਿੰਘ ਮਾਨ ਵੱਲੋਂ ਸਿੱਧੂ ਮੂਸੇਵਾਲੇ ਦੇ ਪਿਤਾ ਉੱਪਰ ਕਾਫੀ ਜ਼ਿਆਦਾ ਸਵਾਲ ਚੁੱਕੇ ਗਏ ਇਸੇ ਮਾਮਲੇ ਨੂੰ ਲੈ ਕੇ ਦੋਸਤੋ ਨੌਜਵਾਨ ਵੱਲੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਵੀ ਹੋਈ ਬਾਅਦ ਵਿੱਚ ਦੋਸਤੋ ਉਹ ਗੱਲਬਾਤ ਕਿਸੇ ਨੇ ਕਾਲ ਰਿਕਾਰਡਿੰਗ ਵਾਇਰਲ ਕਰ ਦਿੱਤੀ ਆਓ ਦੋਸਤੋ ਪਹਿਲਾਂ ਤੁਸੀਂ ਵੀ ਸੁਣੋ ਉਹ ਕਾਲ ਰਿਕਾਰਡਿੰਗ ਦੇ ਵਿੱਚ ਕੀ ਗੱਲਬਾਤ ਹੋਈ ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਉਹ ਪੱਤ ਦੀਆਂ ਗੱਲਾਂ ਕਰਨ ਲੱਗਾ ਕਦੋਂ ਉਹ ਖਾਲਸਪੁਰ ਦੀਆਂ ਗੱਲਾਂ ਕਰਨ ਲੱਗਾ ਬਈ ਤੁਹਾਨੂੰ ਨਹੀਂ ਪਤਾ ਲੱਗਿਆ ਇਸ ਗੱਲ ਅੰਕਲ ਜੀ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅੰਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਜਾਂ ਰਾਹੁਲ ਗਾਂਧੀ ਜੀ ਵੜਿੰਗ ਜੀ ਪਸੰਦ ਨਹੀਂ ਕਰਦੇ ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ ਐਸਾ ਵਹੀ 11 ਵਿੱਚ ਪਾਈ ਜਟਾਣੇ ਦੀ ਗੱਲ ਕੀਤੀ ਹੁਣ ਪਾਈ ਜਟਾਣੇ ਨੂੰ ਸ਼ਹੀਦ ਕਹਿੰਨੇ ਕੀਤਾ ਕਾਂਗਰਸ ਨੇ ਜਿਹਨੂੰ ਤੁਸੀਂ ਜਫੀਆਂ ਪਾ ਰਹੇ ਹੋ ਸੰਤ ਭਿੰਡਰਾਲੇ ਦੀ ਫੋਟੋ ਆਪਣੀ ਬਾਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ ਤੇ ਸੰਤਾਂ ਦੀ ਸੋਚਦਾ ਧਾਰ ਨਹੀਂ ਸੀ ਸਿੱਧੂ ਤੇ ਹੁਣ ਸੰਤਾਂ ਨੂੰ ਸ਼ਹੀਦ ਕਹਿੰਨੇ ਕੀਤਾ ਕਾਂਗਰਸ ਨੇ ਜਿਹੜੀ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਤੇ ਸਾਡਾ ਅਕਾਲ ਤਖਤ ਕਿਹਨੇ ਟਾਇਆ ਜਿਹੜੇ ਗਾਂਧੀ ਪਰਿਵਾਰ ਨੂੰ ਦੀ ਜਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੁਣ ਸੱਜਣ ਕਮਾਰ ਨੂੰ ਜਾਂ ਜਗਦੀਸ਼ ਟਾਇਟਰ ਨੂੰ ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣਾ ਆ ਜਾਂਦਾ ਆ ਔਰ ਉਸੇ ਰਾਹੁਲ ਗਾਂਧੀ ਤੋਂ ਜਫੀਆਂ ਪਾ ਕੇ ਪੰਜਾਬ ਚ ਉਹਦੀ ਯਾਤਰਾ ਕਰਦੇ ਹੋ ਫਿਰ ਤੁਸੀਂ ਗਏ ਢੱਡਰੀ ਕੋਲ ਜਾ ਕੇ ਸਰੋਪੇ ਪਉਣ ਚਲੇ ਜਾਂਦੇ ਹੋ ਤੁਸੀਂ ਸਿੱਧੂ ਤੋਂ ਧੱਕੇ ਨਾਲ ਕਾਂਗਰਸ ਵੱਲੋਂ ਜੋੜਾ ਲੜਾਈਆਂ ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ ਲੋਕ ਤਾਂ ਸਤਕਾਰ ਕਰਦੇ ਹੁਣ ਮਾਵਾ ਦਾ ਜਿਨ੍ਹਾਂ ਦੇ ਕੋ ਕੋ ਯੋਧਾ ਯੋਧੇ ਪੈਦਾ ਹੋਏ ਕਿ ਸਿੱਧੂ ਨੇ ਯੋਧਿਆਂ ਦੀ ਗੱਲ ਕੀਤੀ ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ ਚਲੋ ਆਪਾਂ ਨਿੱਜੀ ਗੱਲ ਹੀ ਨਹੀਂ ਕਰਦੇ ਜਿਸ ਕੰਮ 'ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ ਤੁਹਾਡੇ ਪੁੱਤ ਲਈ ਪਾਰਲੀਮੈਂਟ 'ਚ ਕੌਣ ਬੋਲਿਆ ਜਿੰਨਾ ਵੀ ਟਾਈਮ ਮਿਲਿਆ ਸਿਮਰਜੀਤ ਮਾਨ ਨੇ ਉਸੇ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਉਹਨੂੰ ਮਾਈਕ ਮਿਲਿਆ ਤੇ ਤੁਸੀਂ ਕਹਿ ਰਹੇ ਕਿ ਸਿਮਰਜੀਤ ਮਾਨ ਨੂੰ ਹਰਾਓ ਤੇ ਖੈਰੇ ਨੂੰ ਜਿਤਾਓ ਸਿਮਰਨ ਜੀ ਮਾਨ ਨੂੰ ਹਰਾਓ ਉਹਨੂੰ ਵੋਟਾਂ ਨਾ ਪਾਓ ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨ ਜੀ ਦਮਾਨ ਕਿ ਬਾਪੂ ਜੀ ਮੈਂ ਤੁਹਾਡੇ ਨਾਲ ਆ ਤੁਸੀਂ ਕਦੋਂ ਆਣਾ ਸਾਨੂੰ ਮਿਲਣ ਗੀਤਾ ਜੋਲੇ ਸਿਮਰਨ ਜੀ ਦਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੂਰਤ ਹੀ ਖੰਡ ਦੀ ਜਿਹੜਾ ਕਾਂਗਰਸ ਦੇ ਲਈ ਕੌਣ ਗਾਈ ਜਾਂਦੇ ਆ ਜੋ ਮਾਨ ਜਿੱਤੇ ਕੌਮ ਨੇ ਦਿੱਤਾ ਉਸ ਤੋਂ ਵੱਡੇ ਉਹਦੇ ਤੇ ਨਹੀਂ ਹੁੰਦੇ ਅੰਕਲ ਹਾਂਜੀ ਹਾਂਜੀ ਸਿਮਰਨ ਜੀ ਦਮਾਨ ਵਾਂਗੂ ਤੁਹਾਡੇ ਪੁੱਤ ਦੇ ਹੱਕੇ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮ ਐਮ ਐਲ ਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ ਜਿੰਨਾ ਉਹਨੇ ਠੋਕੇ ਗੱਲ ਕੀਤੀ ਆ ਰਾਜੇ ਬਣੰਗ ਨੂੰ ਹੁਣ ਤੁਸੀਂ ਦੇਖੋ ਇਹ ਕਦੇ ਬੋਲ ਜੂ ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ ਭਾਵੇਂ ਜੇਲਾ ਵਿੱਚ ਇੰਟਰਵਿਊ ਕਰੀ ਜਾਣ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕੋਈ ਕੀਤੀ ਹੋਵੇ ਦੱਸੋ ਮੈਨੂੰ ਹੁਣ ਖੈਰੇ ਬਾਰੇ ਗੱਲ ਕਰ ਲੈਨੇ ਖੈਰੇ ਜੀ ਤੁਹਾਨੂੰ ਇੰਟਰਵਿਊ ਭੇਜਾਂ ਅੰਕਲ ਮੈਂ ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਖੈਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰਿਆਮੋਦੀ ਜਦੋਂ ਜੂ ਮੈਂ ਮੈਂ ਨਾਲ ਸੀ ਸੰਗੀਤ ਦੇ ਗਾਣਿਆਂ ਦੇ ਵਿਰੋਧ ਦੇ ਵਿੱਚ ਇਹ ਬੋਲਿਆ ਸੀ ਉਹ ਬੋਲਿਆ ਵੀ ਦੱਸ ਦਿੰਦਾ ਕਿਉਂ ਹੈ ਇਹਦੀ ਕੋਈ ਅੰਗਲੀ ਸੰਗਲੀ ਕਨਵਰ ਕਰੇ ਵਾਲ ਨਾ ਰਹਦੀ ਹੈ ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਵੀ ਤਾਂ ਹੁਣ ਸਿੱਧੂ ਦੀ ਥੋੜੀ ਚਰਚਾ ਚੱਲੀ ਐ ਤੇ ਪਰਚਾਦਾਰਕ ਹੋ ਜਾਊਗਾ ਉਹਦੇ ਸੰਬੰਧ ਦੇ ਵਿੱਚ ਖੈਰਾ ਬੋਲਿਆ ਸੀ ਮੈਨੂੰ ਪਤਾ ਇਸ ਗੱਲ ਦਾ ਫਿਰ ਤੁਸੀਂ ਦੱਸੋ ਜੇ ਤੁਸੀਂ ਤੁਸੀਂ ਨਾਲ ਜੇ ਤੁਸੀਂ ਬੋਲੇ ਫਿਰ ਤੁਸੀਂ ਨਾਲ ਬੈਨੇ ਉਦੋਂ ਫਿਰ ਸਿੱਧੂ ਆਪਣਾ ਪੁੱਤ ਆ ਇੱਕ ਦੁਨੀਆ ਤੇ ਨਹੀਂ ਰਿਹਾ ਸਾਰੀ ਦੁਨੀਆ ਲਈ ਰੋਂਦੀ ਆ ਫਿਰ ਤੁਹਾਨੂੰ ਮਨ 'ਚ ਕੁਛ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹਾ ਬੋਲਦੇ ਨੇ ਜਿਹਨੇ ਮੈਂ ਹੱਕ 'ਚ ਖੜਾ ਆ। ਕੋਈ ਜੀ ਮੈਂ ਹੋ ਸਕਦਾ ਇੱਕ ਪੱਤਾ ਬਾਪ ਹੁੰਦਾ। ਨਹੀਂ ਆਪਾਂ ਬੇਨਤੀ ਪੱਤਾ ਬਾਪ ਨਹੀਂ ਹੁੰਦੇ ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ ਮੇਰੀ ਇੱਕ ਹੋਰ ਬੇਨਤੀ ਸੁਣੋ ਕਿ ਮੈਨੂੰ ਮੈਂ ਬੇਟਾ ਇਹ ਇਹ ਤਾਂ ਗੱਲ ਹੈਗੀ ਨਾ ਮੈਂ ਤੁਹਾਡੇ ਤੋਂ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ ਉਹਨਾਂ ਕੋਈ ਕਰ ਹੀ ਨਹੀਂ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚੇ ਨੂੰ ਪਿਆਰ ਕਰਦੇ ਕੋਈ ਕਰ ਸਕਦਾ ਹੀ ਨਹੀਂ ਆਪਾਂ ਦੇਣ ਲੱਗੇ ਸਾਰੇ ਓਕੇ ਇੱਕ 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 ਲਿਜ ਤੋਂ ਆਪਾਂ ਉੱਪਰ ਉੱਠ ਕੇ ਗੱਲ ਕਰਦੇ ਬੇਨਤੀ ਲਾਸਟ ਬੇਨਤੀ ਆ ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ ਇੱਕ ਪੁੱਤ ਮਰਿਆ ਇੱਕ ਪਿਓ ਦਾ ਇੱਕ ਕੱਲਾ ਪੁੱਤ ਸੀ ਮਰਿਆ ਸਾਰੀ ਦੁਨੀਆ ਰੋਂਦੀ ਪਰ ਜਿਹੜੇ ਕਮਾਤਕਰਾਂ ਜੋ ਚੱਕ ਚੱਕੇ ਕਮਾਦਾ ਚ ਕਾਂਗਰਸ ਨੇ ਛਣਣੀ ਕਰ ਦਿੱਤੇ ਝੂਠੇ ਮੁਕਾਬਲੇ ਬਣਾ ਦਿੱਤੇ ਉਹਨਾਂ ਦੇ ਉਹ ਵੀ ਕਿਸੇ ਦੇ ਪੁੱਤ ਹੀ ਸੀਗੇ ਉਹਨਾਂ ਦੀ ਮਾਵਾਂ ਵੀ ਰੋਂਦੀਆਂ ਹੀ ਆ ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆ ਨੂੰ ਉਹਨੇ ਤੂੰ ਕਿੱਦਾਂ ਰੋਟੀ ਉਹਨੇ ਲੰਘਦੀ ਹੋਊਗੀ ਵੀ ਐਸੀ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਸ਼ੁਕਰ ਕੀਤਾ ਵੀ ਜਦ ਇੱਕ ਪੁੱਤ ਹੋ ਰਿਹਾ ਇੱਕ ਖੋਲਿਆ ਕੰਜਰਾਂ ਨੇ ਹੁਣ ਉਹੋ ਹੀ ਬਾਪ ਜਿਹੜਾ ਕਾਤਲਾਂ ਨਾਲ ਖੜਿਆ ਉਹ ਕਿੱਦਾਂ ਚੱਲਣਗੇ ਉਹ ਲੋਕ ਰਾਜੇ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਕਹਿੰਦਾ ਉਹ ਮੈਨੂੰ ਹੇਟ ਕਰ ਲੈਣਗੇ ਜੀ ਉਹ ਮੈਨੂੰ ਹੇਟ ਕਰ ਲੈਣਗੇ ਸੱਚਾਈ ਹੈ ਜਾਂ ਫਿਰ ਰਾਜਾ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ ਅੱਜ ਵੀ ਮੰਮੀ ਸਮਝਦਾ ਉਹਨੂੰ ਫਿਰ ਤੁਸੀਂ ਵੀ ਜਾਂ ਫਿਰ ਕਹਿ ਦੋ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ ਅਸੀਂ ਕੋ ਕਹਦੀ ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ ਤੁਸੀਂ ਨਹੀਂ ਨਹੀਂ ਮੈਂ ਗੱਲ ਸਿੱਧੀ ਸਪੱਸ਼ਟ ਲਿਆ ਤੁਸੀਂ ਰਾਜੇ ਬਣਾਂਗੇ ਨਾਲ ਇਸੇ ਗੱਲ ਦੀ ਕਰਦੇ ਹੋ ਮੇਰੇ ਘਰ ਦਾ ਨੁਕਸਾਨ ਹੋਇਆ ਇੱਕ ਪਾਸੇ ਤੁਸੀਂ ਇੱਕ ਪਾਸੇ ਤੁਸੀਂ ਅਮਰਤਪਾਲ ਦੇ ਸਪੋਰਟ ਚ ਜਾਨੇ ਦੂਜੇ ਪਾਸੇ ਅਮਰਤਪਾਲ ਨੂੰ ਉਹ ਕਹਿੰਦਾ ਇਹਨੂੰ ਅੰਦਰ ਸਿੱਟੋ ਰਾਜਾ ਬਣਾ ਕੇ ਉਹਦੇ ਨਾਲ ਖੜੇ ਤੁਸੀਂ ਤੇ ਇੱਕ ਸਲੇਟ ਦਾ ਰੱਖੋ ਵਿਚਾਰਾ ਸਿੱਧੂ ਨਹੀਂ ਤੁਸੀਂ ਤੁਹਾਡੀ ਆਪਣੀ ਸੋਚ ਹੈ ਜਿੱਦਾਂ ਨਹੀਂ ਨਹੀਂ ਸੋਚ ਸਿੱਧੀ ਸਪਸ਼ਟ ਹੈ ਸਾਨੂੰ ਸਾਨੂੰ ਸਿੱਧੂ ਸਿੱਧੂ ਨਾਲ ਸਾਨੂੰ ਪਿਆਰ ਹੈ ਮੈਨੂੰ ਕੋਈ ਵੀ ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ ਮੈਨੂੰ ਇੱਕ ਆਮ ਵਿਅਕਤੀ ਮੰਨੋ ਤੁਸੀਂ ਬੱਸ ਮੁੱਟੀ ਗੱਲ ਕਰੋ ਸੋ ਸਿੱਧੂ ਨੇ ਜਿਹੜੀਆਂ ਗਾਲਾਂ ਕੱਢੀਆਂ ਖੇਰੇ ਨੂੰ ਸਿੱਧੂ ਨੇ ਜਿਹੜੀ ਖੇਰੇ ਨੂੰ ਗਾਲਾਂ ਕੱਢੀਆਂ ਮੈਂ ਤਾਂ ਵਾਇਸ ਨੋਟ ਪਾਇਆ ਉਹ ਗਲਤ ਸੀਗਾ ਸਿੱਧੂ ਫਿਰ ਖੇਰਾ ਚੰਗਾ ਸੀ ਬੇਟਾ ਦੇਖੋ ਤੁਸੀਂ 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 ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਜਾ ਮੇਰੀ ਨਹੀਂ ਅਸੀਂ ਤਾਂ ਰਿਕੁਐਸਟ ਕਰ ਰਹੇ ਆ ਵੀ ਸਾਨੂੰ ਦੁੱਖ ਲੱਗ ਰਿਹਾ ਉਸ ਕਾਂਗਰਸ ਨੇ ਦਿੱਤਾ ਕੀ ਮੈਨੂੰ ਇੱਕ ਦੱਸੋ ਵੀ 75 ਸੱਤ ਤੋਂ ਲੈ ਕੇ ਜਦੋਂ 84 ਤੋਂ ਬਾਅਦ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ ਉਸ ਤੋਂ ਬਾਅਦ ਕੀ ਮਿਲਿਆ ਕਾਂਗਰਸ ਤੋਂ ਦੱਸੋ ਮੈਂ ਇਸ ਗੱਲ ਮੈਂ ਇਸ ਗੱਲ ਤੇ ਬੈਸ ਨਹੀਂ ਪੈਣਾ ਚਾਹੁੰਦਾ ਕਿ ਕਿਹਦੇ ਕਿਸੇ ਨੂੰ ਕੀ ਦਿੱਤਾ ਫਿਰ ओके। ਸੋ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬੈਸ ਦੇ ਵਿੱਚ ਧੱਕ ਰਹੇ ਹੋ? ਮੈਨਿਆ ਗੱਲ ਮੈਨੂੰ ਸਮਝ ਨਹੀਂ ਆਉਂਦੀ। ਨਹੀਂ ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਦੇ ਪੰਜਾਬ ਆਓ ਨਾ ਆ ਕੇ ਹੱਲ ਕਰੋ ਮਸਲੇ ਦਾ। ਤੁਸੀਂ ਕਰੋ ਇਸ ਗੱਲ ਫਿਰ ਤੁਸੀਂ ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ ਰਾਜੇ ਬਣਾਂਗੂ ਕਹੋ। ਉਹ ਪਾਵਾ ਮੈਂ ਟੀ-ਸ਼ਰਟ ਮੈਂ ਇਹ ਕਮਾਲ ਕਰੀ ਜਾਂਦਾ। ਤੁਸੀਂ ਤੂੰ ਹੈ ਨਹੀਂ ਕਿ ਤਰੇ ਇਹ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ। ਨਹੀਂ ਨਹੀਂ ਤਾਂ ਬੂਰਾ ਬਣਾ ਰਹੇ ਹੋ। ਤੁਸੀਂ ਇੱਕ ਪਾਸੇ ਇੱਕ ਪਾਸੇ ਤੁਸੀਂ ਸੈਮਟੀ ਲੈਣੀ ਹੈ। ਮੇਰੀ ਜ਼ਿੰਦਗੀ ਆਪ ਦੀ ਮੈਂ ਜੋ ਮਰਜ਼ੀ ਕਰਾਂ ਕਮਾਲ ਕਰੀ ਜਾਂਦਾ। ਤੁਸੀਂ ਮੈਨੂੰ ਆਪ ਦੇ ਤਰ੍ਹਾਂ ਕਿਉਂ ਚਲਾਉਂਦੇ ਹੋ ਮੈਂ ਤੁਹਾਨੂੰ ਕੰਪੇਅਰ ਕੀਤਾ ਕਿ ਤੁਸੀਂ ਜੇ ਕਰੋ ਉਹ ਕਰੋ ਤੁਸੀਂ ਜੇ ਮਰਜ਼ੀ ਨਾਲ ਜ਼ਿੰਦਗੀ ਜਿਉ ਰਹੇ ਹੋ ਆਪਣੀ ਜੇ ਸਿੱਖ ਕੌਮ ਆ ਨਾ ਜੇ ਕੌਮ ਪਰਿਵਾਰ ਆ ਤੁਸੀਂ ਕੌਮ ਦੀ ਗੱਲ ਕਰਦੇ ਹੋ ਤੁਸੀਂ ਕੱਢ ਦਿਓ ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ ਕਹਿ ਦਿਓ ਕੀ ਫਰਕ ਪੈਂਦਾ ਤੁਸੀਂ ਜਦੋਂ ਤੁਸੀਂ ਚੌਥੇ ਦਾ ਲਾਈਵ ਹੋ ਕੇ ਕਹਿੰਦੇ ਮੈਂ ਇੰਨਾ ਟੈਕਸ ਦੇ ਦਿੱਤਾ ਮੈਂ ਇਦਾਂ ਕਰਦਾ ਮੇਰਾ ਪੁੱਤ ਮਾਰ ਦਿੱਤਾ ਉਹਦੀ ਸਹੂਲਤਾਂ ਵੀ ਲੈਣੇ ਤੁਸੀਂ ਐਸਐਸਪੀ ਰਾਜੇ ਬੜੰਗ ਨੇ ਸਾਰਾ ਕੁਝ ਕਰਵਾਇਆ ਜਿਉਂ ਨਾ ਇਹ ਨਾ ਕਾਂਗਰਸੀ ਜਾਂਦਾ ਅੱਜ ਆਪਣੇ ਨੇ ਚੋਂਦਾ ਪਤਾ ਹੋਊਗਾ ਫਿਰ ਤੁਸੀਂ ਆ ਕੇ ਜਿਮਨੀ ਚੋਣਾ ਮੇਰੀ ਮੇਰੇ ਟ੍ਰਾਇਲ ਦੇ ਵਿੱਚ ਬਿਆਨ ਦੋ ਨਾ ਇਹ ਮੈਨੂੰ ਮੈਨੂੰ ਇਹ ਦੱਸੋ ਵੀ ਇੱਕ ਇੱਕ ਕਾਂਗਰਸੀ ਸਪੋਰਟ ਨਾਲ ਸਿੱਧੂ ਵਾਪਸ ਆ ਜੂ ਕੀ ਕਰੂਗੀ ਕਾਂਗਰਸ ਕੀ ਅਗੇ ਕੀਤਾ ਤੁਹਾਨੂੰ ਫਰਦੰਦੇ ਹੋ ਮੈਂ ਦੂਜੇ ਜੇ ਜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ ਉਹਦੀ ਉਹਦੀ ਸਪੋਰਟ ਮੈਂ ਕਾਂਗਰਸ ਵਾਪਸ ਆ ਜੂਗਾ ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ ਵਿੱਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ ਰਾਜਾ ਬੜੰਗ ਬੋ ਅਹੀਂ ਤਾਂ ਕਹਿੰਦੇ ਨੇ ਕਿਸੇ ਹੋਰ ਦੀ ਕਰ ਪਰ ਆਪਣੇ ਪੁੱਤ ਲਈ ਖੜ੍ਹ ਲਓ ਸਾਡੀ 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 ਆਪਣੀ ਕੋਈ ਔਕਾਤ ਨਹੀਂ ਵੀਰ ਜੀ ਇਹ ਤਾਂ ਪੰਚੇ ਵਿੱਚ ਸਾਨੂੰ ਦੋਖਾ ਦਾ ਵੀ ਇੱਕ ਇੱਕ ਪੁੱਤ ਆ ਉਹ ਵਿਚਾਰਾ ਚਲਾ ਗਿਆ ਉਹਦੀ ਸੋਚ ਤੇ ਹੋਣੀ ਖੜ੍ਹ ਜਾਓ ਮੈਂ ਮੈਂ ਸਿਮਰਜੀਤ ਵਾਰੇ ਕੋਈ ਸ਼ਬਦ ਫਾਲਤੂ ਨਹੀਂ ਬੋਲਣਾ ਚਾਹੁੰਦਾ ਵੀਰ ਸਤਿਕਾਰ ਤੁਹਾਨੂੰ ਮੈਥੋਂ ਵੱਡੇ ਨੇ ਮੈਂ ਕਦੇ ਤੁਸੀਂ ਗੱਲ ਦਾ ਵੈਸ ਨਹੀਂ ਤੇ ਮੈਨੂੰ ਇੱਕ ਇੱਕ ਦੱਸੋ ਜੀ ਵੀ ਤੁਹਾਨੂੰ ਕਿਹੜੀ ਮਜਬੂਰੀ ਆ ਜਦੋਂ ਲਵਾਉਣੇ ਕੋ ਚਾਹੁੰਦੇ ਹੋ ਜਦੋਂ ਤੁਸੀਂ ਰਾਜਾ ਬੜੇਂਗਰੇ ਨਾਲ ਨਾਮਜ਼ਦਗੀ ਨਾਲ ਤੁਸੀਂ ਸ਼ੇਅਰ ਕਰਦੇ ਆ ਯਾਰ ਤੁਹਾਨੂੰ ਇਸ ਗੱਲ ਨਾਲ ਦੀ ਕੀ ਮੈਸਜ ਕਰਨਾ ਸਹੀ ਕਹਿ ਦੋ ਠੋਕੇ ਕਹਿ ਦੋ ਵੀ ਅਸੀਂ ਸਿੱਖਾਂ ਦੇ ਕਾਦਲਾਂ ਨਾਲ ਖੜੇ ਆ। ਕਹਿ ਦੋ ਕਿ ਚੱਕਾ ਆਲਾ ਭਾਈ ਦੂਜੀ ਕੌਣ ਹੈ ਜੋ ਤੂੰ ਜੋ ਵਰਤੀ ਨਾ ਤਾ। ਕਹਿ ਦੋ ਇੰਦਰਾ ਗਾਂਧੀ ਮੰਮੀ ਆ ਕਹਿ ਦੋ ਜੀ ਆਪਾਂ ਫੋਨ ਕੱਢਦੇ ਆ। ਕਹਿ ਦੋ ਇੰਦਰਾ ਗਾਂਧੀ ਮੰਮੀ ਆ। ਮਮਮੀ ਮੇਰੀ ਮੰਮੀ ਉਹ ਹੈ ਜਿਹਦੇ ਮੈਨੂੰ ਜਨਮ ਦਿੱਤਾ ਹੈ। ਤਾਂ ਫੇਰ ਰਾਜਾ ਬਣਨ ਕਿ ਤੂੰ ਉਹਨੂੰ ਕਹਿੰਦਾ ਮੰਮੀ ਮੇਰੀ। ਨਹੀਂ ਜਦੋਂ ਰਾਜਾ ਬਣੇਗਾ ਉਹ ਲੱਗ ਪਰਿਵਾਰ ਤੋਂ ਉਹਦਾ ਕਿਸੇ ਦਾ ਕੀ ਪਤਾ ਹੈ। ਤੁਸੀਂ ਵੀ ਕਹਿੰਦੇ ਮੈਂ ਉਹਦੇ ਨਾਲ ਖੜਾ ਆ ਜਾ ਕੇ ਉਹਨਾਂ ਪੇਪਰ ਭਰਉਣ ਜਾਂਦੇ ਹੁਣ ਦੇਖੋ ਤੁਹਾਡੇ ਜਿਹੜਾ ਹਰ ਇੱਕ ਨੀਤੀਕ ਕ ਅਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ ਰਾਜਨੀਤੀ ਦੇ ਵਿੱਚ ਆਪਣਾ ਮੁੰਡਾ ਚਲਾ ਗਿਆ ਹੁਣ ਕੋਈ ਨਹੀਂ ਮੈਨੂੰ ਬਹੁਤ ਕੁਝ ਦਿੱਤਾ ਪਹਿਲਾਂ ਬਹੁਤ ਦਿੱਤਾ ਸੋ ਐਮਪੀ ਐਮਪੀ ਐਮਐਲਏ ਦੀਆਂ ਟਿਕਟਾਂ ਟੁਕਟਾਂ ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਮਿਲਣਾ ਸਿੱਖਿਆ ਨਹੀਂ ਪਾਰਟੀ ਦਾ ਕਾਤਲ ਹਾਂਜੀ ਦੋਸਤੋ ਜਿਵੇਂ ਤੁਸੀਂ ਆਡੀਓ ਕਾਲ ਰਿਕਾਰਡਿੰਗ ਸੁਣੀ ਹੈ ਜਿਸ ਵਿੱਚ ਦੋਸਤੋ ਨੌਜਵਾਨ ਵੱਲੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਉੱਪਰ ਤਿੱਖੇ ਸਵਾਲ ਚੁੱਕੇ ਗਏ ਉਹਨਾਂ ਵੱਲੋਂ ਕਾਂਗਰਸ ਪਾਰਟੀ ਦਾ ਚੋਣ ਪ੍ਰਚਾਰ ਕਰਨ ਤੇ ਕਾਂਗਰਸ ਪਾਰਟੀ ਦਾ ਸਾਥ ਦੇਣ ਤੇ ਜੋ ਵੀ ਨੌਜਵਾਨ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਬਾਕੀ ਦੋਸਤੋ ਕਿਸੇ ਵੀ ਪਾਰਟੀ ਦਾ ਸਾਥ ਦੇਣਾ ਹਰੇਕ ਇਨਸਾਨ ਦਾ ਆਪਣਾ ਨਿੱਜੀ ਤੌਰ ਤੇ ਫੈਸਲਾ ਹੈ ਆਪਾਂ ਕਿਸੇ ਨੂੰ ਵੀ ਧੱਕੇ ਨਾਲ ਕਿਸੇ ਦੇ ਵੀ ਪਿੱਛੇ ਨਹੀਂ ਲਾ ਸਕਦੇ ਹੇਠਾਂ ਕਮੈਂਟ ਕਰਕੇ ਦੋਸਤੋ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ